ਅੱਜ ਆਪ ਜੀ ਨੇ ਛੇਵੀਂ ਪੌੜੀ ਦੀ ਵਿਚਾਰ ਸਰਵਣ ਕਰਨੀ ਹੈ। ਆਓ ਮਨ ਬਿਰਤੀਆਂ ਇਕਾਗਰ ਕਰੋ, ਇੱਕ ਵਾਰੀ ਪਿਆਰ ਨਾਲ ਆਖੋ ਸਤਨਾਮ। ਹੁਣ ਸਿੱਧ ਸਤਿਗੁਰੂ ਜੀ ਨੂੰ ਜਦੋਂ ਸਤਿਗੁਰੂ ਦੇ ਇਸ ਤਰ੍ਹਾਂ ਦੇ ਬਚਨ ਸੁਣੇ ਵੀ ਇਹ ਬੱਚਾ ਜਿਹੜਾ ਬੜਾ ਗਿਆਨਵਾਨ ਹੈ, ਇਹ ਤਾਂ ਸਾਨੂੰ ਵੀ ਨਿਰੁੱਤਰ ਕਰ ਦਿੰਦਾ, ਜਿਹੜੀ ਗੱਲ ਆਖਦੇ ਆ ਇਹਦੇ ਅੱਗੇ ਸਾਡੀ ਕੋਈ ਪੇਸ਼ ਨਹੀਂ ਚੱਲਦੀ। ਹੁਣ ਉਹਨਾਂ ਨੇ ਮਨ ਇਕੱਠਿਆਂ ਨੇ ਵਿਚਾਰ ਕੀਤੀ ਵੀ ਜੇ ਬੱਚਾ, ਇਹ ਜਿਹੜਾ ਬੱਚਾ ਹੈ ਨਾ ਨਾਨਕ, ਜੇ ਕਿਤੇ ਸਾਡਾ ਚੇਲਾ ਬਣ ਜਾਏ ਤਾਂ ਸਾਡੇ ਇਹ ਜਿਹੜੇ ਮੱਤ ਨੂੰ, ਜੋਗੀਆਂ ਦੇ ਮੱਤ ਨੂੰ ਬੜਾ ਰੋਸ਼ਨ ਕਰ ਦੇਗਾ ਸਾਡਾ ਨਾਂ। ਇਸ ਕਰਕੇ ਇਹਨੂੰ ਆਪਾਂ ਚੇਲਾ ਬਣਾਈਏ, ਕਿਸੇ ਢੰਗ ਨਾਲ ਇਹਨੂੰ ਆਪਣੇ ਮਗਰ ਲਾ ਲਈਏ। ਤਾਂ ਸਿੱਧ ਕਹਿਣ ਲੱਗੇ, ਸਿੱਧ ਸਤਿਗੁਰੂ ਨੂੰ ਭਰਮਾਉਣ ਲਈ ਸਿੱਧਾਂ ਨੇ ਕੀ ਕੀਤਾ, ਇੱਕ ਖੱਪਰ ਦੇ ਦਿੱਤਾ ਧੰਨ ਗੁਰੂ ਨਾਨਕ ਸਾਹਿਬ ਜੀ ਮਹਾਰਾਜ ਨੂੰ, ਇੱਕ ਭਾਂਡਾ ਦਿੱਤਾ ਵੀ ਜਾਓ ਥੱਲੇ ਨਾ ਸਰੋਵਰ ਹੈ, ਉੱਥੋਂ ਪਾਣੀ ਲੈ ਕੇ ਆਓ। ਤੇ ਸਤਿਗੁਰੂ ਨੂੰ ਭੇਜਿਆ। ਸਤਿਗੁਰੂ ਪਹਾੜੀ ਤੋਂ ਉਤਰ ਕੇ ਸਰੋਵਰ ਕੋਲ ਗਏ। ਕੀ ਦੇਖਿਆ, ਸਿੱਧਾਂ ਨੇ ਆਪਣੀ ਸ਼ਕਤੀ ਨਾਲ ਉਹ ਸਰੋਵਰ ਵਿੱਚ ਹੀਰੇ ਰਤਨ ਲਾਲ ਆਦਿਕ ਬਣਾ ਦਿੱਤੇ, ਪਾਣੀ ਉੱਥੇ ਨਹੀਂ। ਵੀ ਸਤਿਗੁਰੂ ਨੂੰ ਦੇਖ ਕੇ ਭਰਮ ਜਾਣਗੇ, ਪਰ ਸਤਿਗੁਰ ਤਾਂ ਆਪ ਦਾਤਾਂ ਦੇਣ ਵਾਲਿਆਂ ਨੇ, ਇਹ ਤਾਂ ਉਹਨਾਂ ਸਾਹਮਣੇ ਕਿਹੜੀ ਚੀਜ਼ ਸੀ ਗੁਰੂ ਨਾਨਕ ਸਾਹਿਬ ਜੀ ਮਹਾਰਾਜ ਸਾਹਮਣੇ। ਭਾਈ ਗੁਰਦਾਸ ਜੀ ਕਹਿੰਦੇ ਹਨ, ਸਿੱਧੀ ਮਣੇ ਵਿਚਾਰਿਆ ਕਿਵੇਂ ਦਰਸ਼ਨ ਇਹ ਲੇਵੇ ਬਾਲਾ, ਐਸਾ ਜੋਗੀ ਕਲੀ ਮੈਂ ਹਮਰੇ ਪੰਥ ਕਰੇ ਉਜਿਆਲਾ। ਖੱਪਰ ਦਿੱਤਾ ਨਾਥ ਜੀ ਪਾਣੀ ਭਰ ਲੇਵਣ ਉੱਠ ਚਾਲਾ, ਬਾਬਾ ਆਇਆ ਪਾਣੀਏ ਡਿਠੇ ਰਤਨ ਜਵਾਹਰ ਲਾਲਾ। ਫਿਰ ਆਇਆ ਗੁਰਨਾਥ ਜੀ ਪਾਣੀ ਠੌਰ ਨਹੀਂ ਉਸ ਤਾਲਾ। ਸਤਿਗੁਰ ਪੁਰਖ ਅਗਮ ਅਗਾਧ ਪੁਰਖ ਕਿਹੜਾ ਝੱਲੇ ਗੁਰੂ ਕੀ ਝਾਲਾ। ਸਤਿਗੁਰ ਤਾਂ ਆਪ ਅਗਮ ਅਗਾਧ ਪੁਰਖ ਸਨ, ਉਹਨਾਂ ਦੀ ਝਾਲ ਕਿਹੜਾ ਝੱਲ ਸਕਦਾ ਸੀ। ਸਤਿਗੁਰੂ ਵਾਪਸ ਆ ਗਏ, ਕਹਿਣ ਲੱਗੇ ਸਿੱਧਾਂ ਨੂੰ, ਬਈ ਉੱਥੇ ਤਾਂ ਪਾਣੀ ਹੈ ਹੀ ਨਹੀਂ। ਸਿੱਧਾਂ ਨੇ ਸੋਚਿਆ ਸੀ ਭਰਮ ਜਾਣਗੇ ਮਾਇਆ ਦੇਖ ਕੇ, ਪਰ ਸਤਿਗੁਰ ਭਰਮੇ ਨਹੀਂ। ਸ਼ਬਦ ਜਿੱਤੀ ਸਿੱਧ ਮੰਡਲੀ ਕੀਤੋਸ ਆਪਣਾ ਪੰਥ ਨਿਰਾਲਾ। ਫਿਰ ਉੱਥੇ ਸਿੱਧਾਂ ਨਾਲ ਫਿਰ ਸ਼ਬਦ ਦੁਆਰਾ ਵਿਚਾਰ ਕੀਤੀ। ਸਿੱਧ ਕਹਿਣ ਲੱਗੇ ਜਦੋਂ ਦੇਖਿਆ ਵੀ ਇਹ ਤਾਂ ਹੁਣ ਇਸ ਤਰ੍ਹਾਂ ਤਾਂ ਭਰਮੇ ਨਹੀਂ, ਤਾਂ ਸਤਿਗੁਰੂ ਨੂੰ ਕਹਿਣ ਲੱਗੇ ਚਲੋ ਤੁਹਾਨੂੰ ਤੀਰਥਾਂ 'ਤੇ ਲੈ ਚੱਲਦੇ ਹਾਂ।
ਕਿਉਂਕਿ ਤੀਰਥਾਂ ਤੇ ਜਾਓਗੇ ਨਾ, ਤੁਹਾਨੂੰ ਮੁਕਤੀ ਮਿਲ ਜਾਏਗੀ। ਨਾਲੇ ਤੀਰਥਾਂ ਤੇ ਜਾਣ ਨਾਲ ਬੜੇ ਪਦਾਰਥ, ਮੁਕਤ ਪਦਾਰਥ, ਹੀਰੇ, ਰਤਨ, ਜਵਾਹਰ ਆਦਿਕ ਮਿਲ ਜਾਂਦੇ ਹਨ। ਚਲੋ ਤੁਹਾਨੂੰ ਤੀਰਥ ਯਾਤਰਾ ਕਰਾ ਕੇ ਲਿਆਉਂਦੇ ਹਾਂ। ਤੀਰਥ ਯਾਤਰਾ ਕਰਨ ਨਾਲ ਬੰਦਾ ਮੁਕਤ ਹੋ ਜਾਂਦਾ, ਨਾਲੇ ਪਵਿੱਤਰ ਹੋ ਜਾਂਦਾ। ਸਿੱਧ ਸਤਿਗੁਰੂ ਜੀ ਨੂੰ ਪ੍ਰਸ਼ਨ ਕੀਤਾ ਤੇ ਕਹਿੰਦੇ ਹਨ, ਮਹਾਰਾਜ ਇਹ ਗੱਲ ਠੀਕ ਹੈ ਨਾ, ਜੇ ਤੀਰਥ ਯਾਤਰਾ ਕਰੋ ਤਾਂ ਬੰਦਾ ਮੁਕਤ ਹੋ ਜਾਂਦਾ ਹੈ, ਨਾਲੇ ਪਵਿੱਤਰ ਹੋ ਜਾਂਦਾ ਹੈ। ਹੁਣ ਸਤਿਗੁਰੂ ਜੀ ਛੇਵੀਂ ਪੌੜੀ ਦੁਆਰਾ ਜਪੁਜੀ ਸਾਹਿਬ ਜੀ ਦੀ ਸਿੱਧਾਂ ਨੂੰ ਉੱਤਰ ਦਿੰਦੇ ਹਨ। ਸਤਿਗੁਰੂ ਸਿੱਧਾਂ ਨੂੰ ਕਹਿੰਦੇ ਹਨ, ਤੀਰਥ ਨਾਵਾਂ ਜੇ ਤਿਸ ਭਾਵਾਂ, ਵਿਣ ਭਾਣੇ ਕੇ ਨਾਏ ਕਰੀ। ਸਤਿਗੁਰੂ ਕਹਿੰਦੇ ਨੇ, ਸਿੱਧੋ ਤੀਰਥਾਂ ਤੇ ਤਾਂ ਮੈਂ ਜਾ ਕੇ ਇਸ਼ਨਾਨ ਕਰਾਂ ਜੇ ਆਪਣੇ ਗੁਰੂ ਨੂੰ, ਪਰਮੇਸ਼ਰ ਗੁਰੂ ਨੂੰ ਚੰਗਾ ਲੱਗਾ। ਕਿਉਂਕਿ ਜੇ ਤੀਰਥਾਂ ਤੇ ਇਸ਼ਨਾਨ ਕਰਕੇ ਉਹ ਪਾਰਬ੍ਰਹਮ ਪਰਮੇਸ਼ਰ ਗੁਰੂ ਨੂੰ ਭਾਇਆ ਹੀ ਨਹੀਂ, ਚੰਗਾ ਹੀ ਨਹੀਂ ਲੱਗਿਆ, ਤੀਰਥਾਂ ਤੇ ਇਸ਼ਨਾਨ ਕਰਨ ਦਾ ਫਾਇਦਾ ਹੀ ਤਾਂ ਹੈ ਜੇ ਬੰਦਾ ਗੁਰੂ ਨੂੰ ਭਾ ਜਾਏ, ਚੰਗਾ ਲੱਗ ਜਾਏ, ਪਰਮੇਸ਼ਰ ਨੂੰ ਭਾ ਜਾਵੇ। ਤੀਰਥ ਨਾਵਾਂ ਜੇ ਤਿਸ ਭਾਵਾਂ, ਤਿਸ ਤੋਂ ਭਾਵ ਉਹ ਪਾਰਬ੍ਰਹਮ ਪਰਮੇਸ਼ਰ, ਤਿਸ ਤੋਂ ਭਾਵ ਇੱਥੇ ਪਰਮੇਸ਼ਰ ਤੋਂ ਸਤਿਗੁਰੂ ਨੇ ਉਸ ਨੂੰ ਕਿਹਾ ਤਿਸ ਵਿਣ ਭਾਣੇ, ਜੇ ਮੈਂ ਭਾਇਆ ਹੀ ਨਹੀਂ, ਉਹਨੂੰ ਚੰਗਾ ਹੀ ਨਹੀਂ ਲੱਗਿਆ, ਕਿ ਨਹਾਏ ਕਰੀ, ਫਿਰ ਮੈਂ ਨਹਾ ਕੇ ਕੀ ਕਰਨਾ, ਉਹਦਾ ਕੀ ਫਾਇਦਾ? ਜੇ ਮੈਂ ਪਰਮੇਸ਼ਰ ਨੂੰ ਭਾਇਆ ਹੀ ਨਹੀਂ ਤੀਰਥ ਤੇ ਇਸ਼ਨਾਨ ਕਰਕੇ, ਫਿਰ ਉਹਦਾ ਕੀ ਲਾਭ ਹੈ? ਜਿਵੇਂ ਤੁਸੀਂ ਅੱਗੇ ਵੀ ਵਿਚਾਰ ਸਰਵਣ ਕੀਤੀ ਹੈ ਕਿ ਕਾਂਸ਼ੀ ਵਿੱਚ ਭਗਤ ਤੁਲਸੀਦਾਸ ਜੀ ਰਹਿੰਦੇ ਸਨ, ਬੜਾ ਉਹਨਾਂ ਦਾ ਨਾਮ ਸੀ, ਮਹਾਤਮਾ ਸਨ, ਚੰਗੇ ਧਰਮੀ ਬੰਦੇ ਸਨ, ਦਾਨ ਪੁੰਨ ਕਰਨ ਵਾਲੇ, ਭਜਨੀਕ ਸਨ। ਉਹਨਾਂ ਦੇ ਕਈ ਦੋਹਰੇ ਬੜੇ ਮਸ਼ਹੂਰ ਹਨ। ਤੇ ਇੱਕ ਵਾਰੀ ਉਹਨਾਂ ਦੇ ਮਨ ਵਿੱਚ ਐਵੇਂ ਬੈਠਿਆਂ ਬੈਠਿਆਂ ਫੁਰਨਾ ਆ ਗਿਆ ਵੀ ਚਲੋ ਜਗਨਨਾਥਪੁਰੀ ਤੀਰਥ ਤੇ ਜਾ ਕੇ ਯਾਤਰਾ ਕਰ ਆਈਏ। ਤਾਂ ਉਹ ਘਰੋਂ ਤੁਰ ਪਏ ਯਾਤਰਾ ਕਰਨ। ਜਿਵੇਂ ਆਪਾਂ ਵੀ ਕਈ ਵਾਰੀ ਮਨ ਵਿੱਚ ਫੁਰਨੇ ਫੋਰ ਹੀ ਪੈਂਦੇ ਹਨ, ਚਲੋ ਆਪਾਂ ਜਾ ਕੇ ਫਲਾਣੀ ਥਾਂ ਇਸ਼ਨਾਨ ਕਰ ਆਈਏ, ਤੀਰਥ ਯਾਤਰਾ ਕਰ ਆਈਏ, ਹੋਰ ਕੁਛ ਨਹੀਂ ਕੀਤਾ, ਚਲੋ ਤੀਰਥਾਂ 'ਤੇ ਇਸ਼ਨਾਨ, ਛੁੱਟੀਆਂ ਨੇ ਉੱਥੇ ਬਤੀਤ ਕਰ ਆਉਂਦੇ ਹਾਂ। ਇਵੇਂ ਤੁਲਸੀਦਾਸ ਜੀ ਨੇ ਮਨ ਵਿੱਚ ਫੁਰਨਾ ਆ ਗਿਆ ਤੇ ਘਰੋਂ ਤੁਰ ਪਏ ਤੀਰਥ ਯਾਤਰਾ ਕਰਨ ਜਗਨਨਾਥਪੁਰੀ ਦੀ। ਉੱਥੇ ਜਦੋਂ ਪਹੁੰਚੇ ਜਗਨਨਾਥਪੁਰੀ ਤਾਂ ਬਾਹਰ ਸਾਲਗ੍ਰਾਮ ਠਾਕੁਰਾਂ ਦੀਆਂ ਮੂਰਤੀਆਂ ਪਈਆਂ ਸਨ ਤੇ ਉੱਥੇ ਬੜੀਆਂ ਸਸਤੀਆਂ ਵਿਕ ਰਹੀਆਂ ਸਨ, ਬੜੀਆਂ ਸਸਤੀਆਂ। ਤਾਂ ਤੁਲਸੀਦਾਸ ਜੀ ਦੇ ਮਨ ਵਿੱਚ ਖਿਆਲ ਆਇਆ ਬਈ ਲੋਕਾਂ ਤੋਂ ਪੂਜਾ ਕਰਾਉਣ ਲਈ ਇਹ ਸਸਤੀਆਂ ਇੱਥੇ ਮਿਲ ਰਹੀਆਂ, ਮੈਂ ਇਹ ਲੈ ਜਾਣਾ ਇੱਥੋਂ, ਇਹ ਲੈ ਜਾਣਾ ਇੱਥੋਂ, ਸਸਤੀਆਂ ਮਿਲ ਰਹੀਆਂ, ਲੋਕਾਂ ਤੋਂ ਪੂਜਾ ਕਰਾਵਾਂਗਾ। ਤਾਂ ਤੁਲਸੀਦਾਸ ਜੀ ਉਹ ਦਰਸ਼ਨ ਕਰਨੇ ਤਾਂ ਭੁੱਲ ਹੀ ਗਏ ਵੀ ਮੈਂ ਜਾ ਕੇ ਪਹਿਲਾਂ ਦਰਸ਼ਨ ਕਰਨੇ ਹਨ ਜਾਂ ਇਸ਼ਨਾਨ ਪਾਣੀ ਕਰਨਾ। ਬਾਹਰ ਹੀ ਖੜ੍ਹ ਗਏ ਸਾਲਗ੍ਰਾਮ ਠਾਕੁਰਾਂ ਨੂੰ ਖਰੀਦਣ ਵਾਸਤੇ, ਮੂਰਤੀਆਂ ਖਰੀਦਣ ਵਾਸਤੇ। ਤੇ ਪਿੱਛੋਂ ਭਗਵਾਨ ਕਹਿੰਦੇ ਹਨ ਸੰਤ ਦਾ ਰੂਪ ਬਣਾ ਕੇ ਤੁਲਸੀਦਾਸ ਜੀ ਦੇ ਘਰ ਪਹੁੰਚ ਗਏ ਤੇ ਉਹਨਾਂ ਦੇ ਸੇਵਕਾਂ ਨੂੰ ਪੁੱਛਿਆ ਵੀ ਭਗਤ ਜੀ ਕਿੱਥੇ ਹਨ? ਤਾਂ ਸੇਵਕ ਕਹਿਣ ਲੱਗੇ, ਮਹਾਰਾਜ ਉਹ ਤਾਂ ਯਾਤਰਾ ਕਰਨ ਗਏ ਹਨ। ਉਸ ਵੇਲੇ ਭਗਵਾਨ ਜੋ ਸੰਤ ਰੂਪ ਵਿੱਚ ਆਏ ਸਨ ਕਹਿਣ ਲੱਗੇ, ਨਹੀਂ ਯਾਤਰਾ ਕਰਨ ਨਹੀਂ, ਉਹ ਤਾਂ ਸੌਦਾ ਖਰੀਦਣ ਗਏ ਹਨ। ਇੱਕ ਵਾਰੀ ਪਿਆਰ ਨਾਲ ਆਖੋ ਸਤਿਨਾਮ। ਜਦੋਂ ਯਾਤਰਾ ਕਰਕੇ ਤੁਲਸੀਦਾਸ ਜੀ ਘਰ ਆਏ ਤਾਂ ਆਉਂਦਿਆਂ ਜਿਵੇਂ ਆਪਾਂ ਕੋਈ ਘਰੋਂ ਕਿਤੇ ਦੂਰੋਂ ਚੱਲ ਕੇ ਆਈਏ ਨਾ, ਆਉਂਦਿਆਂ ਪੁੱਛਦੇ ਹਾਂ ਬਈ ਮੇਰੇ ਪਿੱਛੋਂ ਕੋਈ ਆਇਆ ਤਾਂ ਨਹੀਂ ਸੀ ਮਿਲਣ ਵਾਲਾ। ਐਵੇਂ ਤੁਲਸੀਦਾਸ ਨੇ ਆਉਂਦਿਆਂ ਪੁੱਛਿਆ ਸੇਵਕਾਂ ਨੂੰ ਵੀ ਮੈਂ ਗਿਆ ਸੀ, ਪਿੱਛੋਂ ਕੋਈ ਮੈਨੂੰ ਮਿਲਣ ਤਾਂ ਨਹੀਂ ਆਇਆ? ਸੇਵਕ ਕਹਿਣ ਲੱਗੇ, ਮਹਾਰਾਜ ਹੋਰ ਤਾਂ ਕੋਈ ਨਹੀਂ, ਇੱਕ ਸੰਤ ਆਏ ਸਨ ਤੇ ਉਹ ਆਪ ਜੀ ਨੂੰ ਪੁੱਛਦੇ ਸਨ ਵੀ ਕਿੱਥੇ ਗਏ ਹਨ। ਅਸੀਂ ਕਿਹਾ ਵੀ ਉਹ ਯਾਤਰਾ ਕਰਨ ਗਏ ਹਨ। ਤੇ ਉਹ ਕਹਿਣ ਲੱਗੇ, ਨਹੀਂ ਯਾਤਰਾ ਕਰਨ ਨਹੀਂ, ਉਹ ਤਾਂ ਸੌਦਾ ਖਰੀਦਣ ਗਏ ਹਨ। ਤਾਂ ਤੁਲਸੀਦਾਸ ਜੀ ਨੇ ਮਨ ਵਿੱਚ ਵਿਚਾਰਿਆ ਵੀ ਹੋਰ ਕੌਣ ਹੋ ਸਕਦਾ ਇਹ ਗੱਲ ਕਹਿਣ ਵਾਲਾ, ਇਹ ਤਾਂ ਅੰਤਰਜਾਮੀ ਪੁਰਖ ਭਗਵਾਨ ਹੀ ਹੈ, ਉਹ ਭਗਵਾਨ ਪਰਮਾਤਮਾ ਆਪ ਹੀ ਆਏ ਹੋਣੇ। ਤੇ ਉਹ ਇਹ ਗੱਲ ਮੇਰੀ ਜਿਹੜੀ ਮੈਂ ਸੌਦਾ ਖਰੀਦ ਕੇ ਲਿਆਇਆ ਨਾ, ਉਹਨਾਂ ਨੂੰ ਚੰਗੀ ਨਹੀਂ ਲੱਗੀ, ਇਸ ਕਰਕੇ ਉਹਨਾਂ ਨੇ ਇਹ ਗੱਲ ਕਹੀ ਹੈ, ਇਹ ਗੱਲ ਉਹਨਾਂ ਨੂੰ ਭਾਈ ਨਹੀਂ ਮੇਰੀ।
ਉਸੇ ਵੇਲੇ ਫਿਰ ਮਨ ਵਿੱਚ ਖਿਆਲ ਆਇਆ ਵੀ ਆਪਾਂ ਇਹ ਸੌਦਾ ਜਿਹੜਾ ਨੂੰ ਵਾਪਸ ਘਰ ਆਈਏ। ਤੁਰ ਪਏ ਫਿਰ ਘਰੋਂ ਸੇਵਕਾਂ ਨੂੰ ਕਹਿ ਕੇ ਵੀ ਅਸੀਂ ਆਉਂਦੇ ਹਾਂ। ਫਿਰ ਚਲੇ ਗਏ ਜਗਨਨਾਥਪੁਰੀ ਵੀ ਇਹ ਸੌਦਾ ਵਾਪਸ ਕਰਕੇ ਫਿਰ ਯਾਤਰਾ ਕਰਦੇ ਹਾਂ। ਸੌਦਾ ਵਾਪਸ ਕਰਨ ਚਲੇ ਗਏ। ਇਹ ਫਿਰ ਮਹਾਤਮਾ ਭਗਵਾਨ ਸੰਤ ਦਾ ਰੂਪ ਬਣਾ ਕੇ ਆ ਗਏ। ਪੁੱਛਿਆ, ਭਾਈ ਕਿੱਥੇ ਗਏ ਨੇ ਤੁਲਸੀਦਾਸ ਜੀ? ਕਹਿਣ ਲੱਗੇ ਜੀ ਯਾਤਰਾ ਕਰਨ ਗਏ ਹਨ, ਤੀਰਥ ਯਾਤਰਾ। ਕਹਿਣ ਲੱਗੇ ਨਹੀਂ ਨਹੀਂ, ਉਹ ਤਾਂ ਸੌਦਾ ਮੋੜਨ ਗਏ ਹਨ। ਹੁਣ ਕਈ ਵਾਰੀ ਐਵੇਂ ਅਸੀਂ ਘਰੋਂ ਤਾਂ ਇਹ ਗੱਲ ਕਹਿੰਦੇ ਨੇ ਤੀਰਥ ਯਾਤਰਾ ਕਰਨ ਚੱਲੇ ਹਾਂ, ਪਰ ਜਾ ਕੇ ਉੱਥੇ ਕੱਪੜੇ ਖਰੀਦਦੇ ਹਾਂ ਜਾਂ ਘਰ ਦੇ ਹੋਰ ਸੌਦੇ ਖਰੀਦਣ ਲੱਗ ਜਾਂਦੇ ਹਾਂ ਵੀ ਇੱਥੇ ਸਸਤੀਆਂ ਚੀਜ਼ਾਂ ਮਿਲ ਰਹੀਆਂ ਨੇ, ਆਪਣੇ ਉੱਥੇ ਜਿਹੜੀਆਂ ਬੜੀਆਂ ਮਹਿੰਗੀਆਂ। ਅਸਲੀ ਜਿਹੜਾ ਸਾਡੇ ਮਨ ਦਾ ਮਨੋਰਥ ਹੁੰਦਾ ਹੈ ਵੀ ਤੀਰਥ ਯਾਤਰਾ ਕਰਨੀ ਹੈ, ਇੱਥੇ ਰਹਿ ਕੇ ਪ੍ਰਭੂ ਦਾ ਸਿਮਰਨ ਕਰਨਾ ਹੈ, ਸੇਵਾ ਕਰਨੀ ਹੈ, ਉਹ ਭੁੱਲ ਜਾਂਦਾ। ਬਾਹਰ ਅਸੀਂ ਸੌਦੇ ਖਰੀਦਣ ਹੀ ਲੱਗ ਜਾਂਦੇ। ਕੀ ਇਸ ਤਰ੍ਹਾਂ ਆਪਾਂ ਪਰਮਾਤਮਾ ਨੂੰ ਭਾ ਜਾਂਦੇ ਹਾਂ? ਚੰਗੇ ਲੱਗਦੇ ਹਾਂ? ਸਾਡੀ ਯਾਤਰਾ ਪ੍ਰਵਾਨ ਹੁੰਦੀ ਹੈ? ਤੁਲਸੀਦਾਸ ਜੀ ਵਾਪਸ ਆਏ ਤੇ ਪੁੱਛਿਆ, ਕਿਉਂ ਭਾਈ ਭਗਤੋ, ਕੋਈ ਆਇਆ ਸੀ ਮੇਰੇ ਪਿੱਛੋਂ? ਕਹਿਣ ਲੱਗੇ ਜੀ ਹਾਂ, ਮਹਾਤਮਾ ਆਏ ਸਨ, ਪੁੱਛਦੇ ਸਨ ਆਪ ਜੀ ਨੂੰ, ਅਸੀਂ ਦੱਸਿਆ ਵੀ ਯਾਤਰਾ ਕਰਨ ਗਏ। ਕਹਿਣ ਲੱਗੇ ਨਹੀਂ, ਉਹ ਤਾਂ ਸੌਦਾ ਮੋੜਨ ਹੀ ਗਏ ਹਨ, ਯਾਤਰਾ ਕਰਨ ਨਹੀਂ। ਫਿਰ ਤੁਲਸੀਦਾਸ ਜੀ ਨੇ ਮਨ ਵਿੱਚ ਕਿਹਾ ਵੀ ਇਹ ਗੱਲ ਜਿਹੜੀ ਹੈ ਨਾ, ਇਹ ਵੀ ਪਰਮਾਤਮਾ ਨੂੰ ਚੰਗੀ ਨਹੀਂ ਲੱਗੀ ਮੇਰੀ। ਮੈਂ ਪਹਿਲਾਂ ਸੌਦਾ ਖਰੀਦਣ ਗਿਆ, ਫਿਰ ਸੌਦਾ ਮੋੜਨ ਚਲਾ ਗਿਆ। ਇਸ ਕਰਕੇ ਹੁਣ ਤੁਲਸੀਦਾਸ ਜੀ ਨੇ ਫਿਰ ਕੀ ਕੀਤਾ? ਹੁਣ ਮਨ ਵਿੱਚ ਤੀਜੀ ਵਾਰੀ ਖਿਆਲ ਧਾਰਿਆ ਵੀ ਹੁਣ ਕੋਈ ਕਾਮਨਾ ਨਹੀਂ ਰੱਖਣੀ ਮਨ ਵਿੱਚ, ਕੋਈ ਇੱਛਾ ਨਹੀਂ ਰੱਖਣੀ, ਬਸ ਸਿਰਫ ਤੇ ਸਿਰਫ ਭਗਵਾਨ ਦੇ ਦਰਸ਼ਨ ਕਰਨ ਹੀ ਜਾਣਾ। ਮਨ ਵਿੱਚ ਹੋਰ ਕੋਈ ਵਿਚਾਰ ਨਹੀਂ ਰੱਖਣੀ, ਮਨ ਵਿੱਚ ਕੋਈ ਖਿਆਲ ਨਹੀਂ ਲਿਆਉਣਾ। ਇਹ ਖਿਆਲ ਕਰਕੇ ਘਰੋਂ ਤੁਰ ਪਏ ਤੇ ਭਗਵਾਨ ਦੇ ਜਾ ਕੇ ਦਰਸ਼ਨ ਕੀਤੇ, ਇਸ਼ਨਾਨ ਪਾਣੀ ਕੀਤਾ, ਦਾਨ ਪੁੰਨ ਕੀਤਾ। ਫਿਰ ਭਗਵਾਨ ਸੰਤ ਦੇ ਰੂਪ ਵਿੱਚ ਆਏ। ਪੁੱਛਿਆ ਸੇਵਕਾਂ ਨੂੰ, ਭਾਈ ਕਿੱਥੇ ਨੇ? ਕਹਿਣ ਲੱਗੇ ਜੀ ਉਹ ਤਾਂ ਯਾਤਰਾ ਕਰਨ ਗਏ। ਤਾਂ ਭਗਵਾਨ ਸੰਤ ਦੇ ਰੂਪ ਵਿੱਚ ਅੱਜ ਆਏ, ਜੋ ਆਏ ਸਨ, ਕਹਿਣ ਲੱਗੇ ਹਾਂ, ਹੁਣ ਉਹ ਯਾਤਰਾ ਕਰਨ ਗਏ ਹਨ, ਹੁਣ ਉਹਨਾਂ ਦੀ ਯਾਤਰਾ ਪ੍ਰਵਾਨ ਹੋਈ। ਇੱਕ ਵਾਰੀ ਪਿਆਰ ਨਾਲ ਆਖੋ। ਸੋ ਭਾਈ ਇਸ ਤਰ੍ਹਾਂ ਧੰਨ ਗੁਰੂ ਨਾਨਕ ਸਾਹਿਬ ਜੀ ਮਹਾਰਾਜ ਛੇਵੀਂ ਪੌੜੀ ਵਿੱਚ ਕਹਿੰਦੇ ਹਨ, ਤੀਰਥ ਨਾਵਾਂ ਜੇ ਤਿਸ ਭਾਵਾਂ। ਸਾਹਿਬ ਜੀ ਕਹਿੰਦੇ ਨੇ ਮੈਂ ਤੀਰਥਾਂ ਤੇ ਤਾਂ ਹੀ ਇਸ਼ਨਾਨ ਕਰਾਂ ਜੇ ਉਹਨੂੰ ਭਾ ਜਾਵਾਂ, ਚੰਗਾ ਲੱਗਾ, ਜੇ ਉਹਨੂੰ ਭਾ ਜਾਵਾਂ, ਪਰਮਾਤਮਾ ਨੂੰ ਭਾਵਾਂ, ਵੀ ਇਹ ਗੱਲ ਮੇਰੀ ਉਹਨੂੰ ਚੰਗੀ ਲੱਗ ਜਾਏ। ਮੈਂ ਵੀ ਤੀਰਥਾਂ 'ਤੇ ਗਿਆ, ਪਰ ਜੇ ਜਾ ਕੇ ਤੀਰਥ 'ਤੇ ਜਾ ਕੇ ਹਰਿਦੁਆਰ ਜਾ ਕੇ ਸ਼ਰਾਬ ਦੀਆਂ ਬੋਤਲਾਂ ਠੰਡੀਆਂ ਕਰਕੇ ਪਾਣੀ ਵਿੱਚ ਰੱਖ ਕੇ ਪੀਣ ਲੱਗ ਜਾਵੇ, ਕਹੇ ਮੈਂ ਤੀਰਥ ਯਾਤਰਾ ਕਰ ਆਇਆ, ਇਸ ਤਰ੍ਹਾਂ ਨਹੀਂ ਭਾਉਂਦਾ ਕੋਈ। ਇਹ ਗੱਲ ਨਹੀਂ ਪਰਮਾਤਮਾ ਨੂੰ ਚੰਗੀ ਲੱਗਦੀ। ਜਾਂ ਉੱਥੇ ਜਾ ਕੇ ਪਰਾਈਆਂ ਇਸਤਰੀਆਂ ਵੱਲ ਭੈੜੀ ਨਜ਼ਰ ਨਾਲ ਦੇਖੀ ਜਾਏ, ਜਾਂ ਪਰਾਇਆਂ ਬੰਦਿਆਂ ਵੱਲ, ਜਾਂ ਉੱਥੇ ਚੋਰੀਆਂ ਹੀ ਕਰਨ ਲੱਗ ਜਾਏ, ਕਹੇ ਮੈਂ ਤੀਰਥ ਯਾਤਰਾ ਕਰ ਆਇਆ, ਇਸ ਤਰ੍ਹਾਂ ਨਹੀਂ ਕਦੇ ਭਾਉਂਦਾ। ਇਹ ਗੱਲ ਨਹੀਂ ਪਰਮਾਤਮਾ ਨੂੰ ਚੰਗੀ ਲੱਗਦੀ। ਤੀਰਥ ਨਾਵਾਂ ਜੇ ਤਿਸ ਭਾਵਾਂ, ਜੇ ਤਿਸ ਤੋਂ ਭਾਵ ਪਰਮਾਤਮਾ ਨੂੰ ਭਾ ਜਾਵਾਂ, ਚੰਗਾ ਲੱਗਾ। ਵਿਣ ਭਾਣੇ ਕੇ ਨਾਇ ਕਰੀ। ਸਾਹਿਬ ਕਹਿੰਦੇ ਨੇ ਮੈਂ ਬਿਨਾਂ ਉਹਨੂੰ ਭਾਏ ਤੋਂ ਮੈਂ ਕੀ ਨਹਾਵਾਂ, ਤੀਰਥਾਂ 'ਤੇ ਕੀ ਇਸ਼ਨਾਨ ਕਰਾਂ, ਜੇ ਉਹਨੂੰ ਭਾਵਾਂ ਹੀ ਨਾ, ਜੇ ਚੰਗਾ ਹੀ ਨਾ ਲੱਗਾ। ਆਪ ਜੀ ਨੇ ਬੜੀ ਵਾਰੀ ਸਰਵਣ ਕੀਤਾ, ਆਪਾਂ ਸਮੇਂ ਨਾਲ ਸਮਾਪਤੀ ਕਰਨੀ ਹੈ ਕਿ ਧੰਨ ਗੁਰੂ ਅਮਰਦਾਸ ਸਾਹਿਬ ਜੀ ਮਹਾਰਾਜ ਨੇ 21 ਵਾਰੀ ਹਰਿਦੁਆਰ ਜਾ ਕੇ ਯਾਤਰਾ ਕੀਤੀ, ਤੀਰਥ ਯਾਤਰਾ। 19-20 ਵਾਰੀ ਗੁਰੂ ਬਣਨ ਤੋਂ ਪਹਿਲਾਂ ਬਾਸਰਕੇ ਪਿੰਡ ਵਿੱਚ ਸਤਿਗੁਰੂ ਦਾ ਜਨਮ, ਧੰਨ ਗੁਰੂ ਅਮਰਦਾਸ ਸਾਹਿਬ ਜੀ ਮਹਾਰਾਜ ਦਾ ਅਵਤਾਰ ਹੋਇਆ ਸੀ ਤੇਜ ਭਾਨ ਜੀ ਦੇ ਘਰ। ਤੇ ਬਾਕੀ ਤਿੰਨ ਭਰਾ ਖੇਤੀ ਕਰਦੇ ਸਨ। ਸਤਿਗੁਰੂ ਆਪ ਫੇਰੀ ਜਾ ਕੇ, ਪਿੰਡਾਂ ਵਿੱਚ ਜਾ ਕੇ ਫੇਰੀ ਲਾਣੀ ਤੇ ਮਾਲ ਵੇਚਣਾ, ਧਰਮ ਦੀ ਕਿਰਤ ਕਰਦੇ ਸਨ। ਸ਼ੁਰੂ ਤੋਂ ਹੀ ਧਿਆਨ ਤਾਂ ਪਰਮਾਤਮਾ ਵੱਲ ਸੀ, ਸੱਚੀ ਕਿਰਤ ਕਰਨੀ, ਜੇ ਕੋਈ ਬੰਦਗੀ ਵਾਲਾ ਮਿਲ ਜਾਣਾ ਉਹਦੇ ਕੋਲ ਬਹਿ ਜਾਣਾ। ਪਰ ਜਦੋਂ ਦੇਖਿਆ ਵੀ ਹੁਣ ਜਿਹੜਾ ਨਾ ਉਮਰ ਜਿਹੜੀ ਹੁਣ ਬਤੀਤ ਹੁੰਦੀ ਜਾਂਦੀ ਹੈ, 50 ਸਾਲ ਲੰਘ ਗਏ ਹਨ, ਤਾਂ 50-55 ਸਾਲ ਲੰਘ ਗਏ, ਹੁਣ ਥੋੜ੍ਹੀ ਉਮਰ ਪਤਾ ਨਹੀਂ ਕਿੰਨੀ ਬਾਕੀ ਹੈ। ਤਾਂ ਕਹਿੰਦੇ ਚਲੋ ਆਪਾਂ ਹੁਣ ਹੀ ਕਰੀਏ, ਇਹ ਦੁਨਿਆਵੀ ਧੰਦਿਆਂ ਨੂੰ ਛੱਡੀਏ, ਤੀਰਥ ਯਾਤਰਾ ਕਰ ਆਇਆ ਕਰੀਏ, ਕੋਈ ਚੰਗੇ ਕਰਮ ਕਰੀਏ ਜਿਹਦੇ ਨਾਲ ਆਪਣਾ ਅੱਗਾ ਸਵਾਰ ਲਈਏ। ਤਾਂ ਗੁਰੂ ਨਾਨਕ ਧੰਨ ਗੁਰੂ ਅਮਰਦਾਸ ਸਾਹਿਬ ਜੀ ਮਹਾਰਾਜ ਫਿਰ 6-6 ਮਹੀਨੇ ਬਾਅਦ ਹਰਿਦੁਆਰ ਤੀਰਥ ਇਸ਼ਨਾਨ ਕਰਨ ਜਾਣ ਲੱਗ ਪਏ। 6 ਮਹੀਨੇ ਬਾਅਦ ਉੱਥੇ ਜਾਂਦੇ ਹਰਿਦੁਆਰ, ਇਸ਼ਨਾਨ ਪਾਣੀ ਕਰਦੇ, ਦਾਨ ਪੁੰਨ ਕਰਦੇ, ਵਰਤ ਰੱਖਦੇ ਤੇ ਜਿਹੜੇ ਨੇਮ ਹੁੰਦੇ ਉਹ ਸਾਰੇ ਹੀ ਕਰਦੇ। ਉੱਥੇ ਜਾ ਕੇ ਵਰਤ ਵੀ ਰੱਖਦੇ, ਦਾਨ ਪੁੰਨ ਵੀ ਕਰਦੇ, ਇਸ਼ਨਾਨ ਵੀ ਰੋਜ਼ਾਨਾ ਕਰਦੇ। ਇਸ ਤਰ੍ਹਾਂ 19 ਵਾਰੀ ਧੰਨ ਗੁਰੂ ਅਮਰਦਾਸ ਸਾਹਿਬ ਜੀ ਮਹਾਰਾਜ 19 ਵਾਰੀ ਹਰਿਦੁਆਰ ਤੀਰਥ ਯਾਤਰਾ ਨੂੰ ਚੰਗੀ ਤਰ੍ਹਾਂ ਕੀਤਾ। ਪੈਦਲ ਜਾਂਦੇ ਸਨ, ਪੈਦਲ ਹੀ ਆਉਂਦੇ ਸਨ। ਉਦੋਂ ਇਹ ਆਪਾਂ ਹੁਣ ਤਾਂ ਇੱਕ ਦਿਨ ਵਿੱਚ ਮੋਟਰ 'ਤੇ ਜਾਂਦੇ ਹਾਂ, ਗੱਡੀ 'ਤੇ ਗਏ, ਆਪਣੀ ਗੱਡੀ 'ਤੇ ਗਏ ਜਾਂ ਦੂਸਰੀ, ਇੱਕ ਦਿਨ 'ਚ ਗਏ, ਦੂਜੇ ਦਿਨ ਵਾਪਸ। ਉਦੋਂ ਇਸ ਤਰ੍ਹਾਂ ਨਹੀਂ ਸੀ, ਪੈਦਲ ਯਾਤਰਾ ਹੁੰਦੀ ਸੀ ਤੇ ਰਸਤੇ ਵਿੱਚ ਰੁਕਣਾ ਵੀ ਪੈਂਦਾ ਸੀ, ਪਿੰਡਾਂ ਆਦਿਕ ਵਿੱਚ ਕਿਤੇ ਆਰਾਮ ਵੀ ਕਰਨਾ ਪੈਂਦਾ ਸੀ। ਤਾਂ ਸਤਿਗੁਰੂ ਜੀ ਜਦੋਂ 19ਵੀਂ ਵਾਰੀ ਗਏ ਨਾ, ਤਾਂ 19 ਵਾਰੀ ਜਦੋਂ ਵਾਪਸ ਆ ਰਹੇ ਸਨ, ਇੱਕ ਥਾਂ 'ਤੇ ਸਤਿਗੁਰੂ ਨੂੰ ਇੱਕ ਦੁਰਗਾ ਨਾਮੀ ਪੰਡਤ ਮਿਲ ਗਿਆ। ਤੁਸੀਂ ਅੱਗੇ ਵੀ ਸੁਣਿਆ। ਸਤਿਗੁਰੂ ਜੀ ਆਰਾਮ ਕਰ ਰਹੇ ਸਨ ਇੱਕ ਥਾਂ 'ਤੇ, ਆਪਣੇ ਗੋਡੇ 'ਤੇ ਪੈਰ ਰੱਖ ਕੇ। ਤਾਂ ਉਹ ਪੰਡਤ ਉਸੇ ਬਾਗ ਵਿੱਚ ਕਹਿ ਲਓ ਜਾਂ ਸਰਾਂ ਵਿੱਚ ਕਹਿ ਲਓ, ਉਹ ਆਇਆ ਸੀ, ਉਹ ਵੀ ਆਰਾਮ ਕਰ ਰਿਹਾ ਸੀ। ਪਰ ਜਦੋਂ ਉਹਨੇ ਸਤਿਗੁਰੂ ਧੰਨ ਗੁਰੂ ਅਮਰਦਾਸ ਸਾਹਿਬ ਜੀ ਦੇ ਪੈਰਾਂ ਵਿੱਚ ਪਦਮ ਦੇਖ ਲਿਆ, ਰੇਖਾ ਦੇਖੀਆਂ, ਉਹ ਜੋਤਸ਼ੀ ਸੀ, ਉਹ ਕਹਿਣ ਲੱਗਾ ਵੀ ਇਹ ਤਾਂ ਕੋਈ ਚੱਕਰਵਰਤੀ ਰਾਜੇ ਹਨ, ਇਹ ਤਾਂ ਜਿਹੜਾ ਪਦਮ ਹੈ ਇਹ ਤਾਂ ਵਿਸ਼ਨੂੰ ਦੇ ਅਵਤਾਰ ਦੇ ਪੈਰਾਂ ਵਿੱਚ ਹੁੰਦਾ ਹੈ, ਤੇ ਜਾਂ ਚੱਕਰਵਰਤੀ ਰਾਜੇ ਹਨ, ਤੇ ਇਹ ਤਾਂ ਕੋਈ ਆਪ ਹੀ ਪਰਮੇਸ਼ਰ ਦੇ ਅਵਤਾਰ ਹਨ। ਤੇ ਜਦੋਂ ਸਤਿਗੁਰੂ ਜੀ ਜਾਗੇ ਆਰਾਮ ਕਰਕੇ, ਤਾਂ ਪੰਡਤ ਜੀ ਨੇ ਜਾ ਕੇ ਸਤਿਗੁਰੂ ਦੇ ਚਰਨਾਂ ਤੇ ਨਮਸਕਾਰ ਕੀਤੀ। ਨਮਸਕਾਰ ਕੀਤੀ ਤੇ ਕਿਹਾ, ਮਹਾਰਾਜ ਤੁਸੀਂ ਬੜੇ ਮਹਾਨ ਹੋ। ਸਤਿਗੁਰੂ ਕਹਿਣ ਲੱਗੇ, ਕਿਉਂ? ਪੁੱਛਿਆ, ਤੁਸੀਂ ਕਿੱਥੋਂ ਆਏ ਹੋ? ਸਾਰੀ ਗੱਲ ਦੱਸੀ ਵੀ ਅਸੀਂ ਯਾਤਰਾ ਕਰਕੇ ਆਏ ਹਾਂ, ਇੰਨੀ ਵਾਰੀ ਯਾਤਰਾ ਹਰਿਦੁਆਰ ਦੀ ਕੀਤੀ। ਸਤਿਗੁਰੂ ਨੂੰ ਦੇਖ ਕੇ ਕਹਿਣ ਲੱਗਿਆ, ਤੁਸੀਂ ਬੜੇ ਮਹਾਨ ਹੋ, ਤੁਸੀਂ ਗੰਗਾ ਮਈਆ ਦੇ ਦਰਸ਼ਨ ਕਰਦੇ ਹੋ, ਯਾਤਰਾ ਕਰਦੇ ਹੋ, ਇਸ਼ਨਾਨ ਪਾਣੀ ਕਰਦੇ ਹੋ, ਤੇ ਮਹਾਰਾਜ ਤੁਸੀਂ ਕੋਈ ਅਵਤਾਰ ਹੋ ਜਾਂ ਚੱਕਰਵਰਤੀ ਰਾਜੇ ਹੋ? ਸਤਿਗੁਰੂ ਕਹਿਣ ਲੱਗੇ, ਅਸੀਂ ਤਾਂ ਕੁਛ ਵੀ ਨਹੀਂ ਹਾਂ। ਕਹਿਣ ਲੱਗੇ, ਮਹਾਰਾਜ ਜੇ ਪ੍ਰਗਟ ਨਹੀਂ ਨਾ ਹੋਏ, ਜੋਤਸ਼ੀ ਕਹਿਣ ਲੱਗਾ, ਤਾਂ ਤੁਸੀਂ ਜ਼ਰੂਰ ਪ੍ਰਗਟ ਹੋ ਜਾਓਗੇ, ਥੋੜ੍ਹੇ ਸਮੇਂ ਬਾਅਦ ਹੀ ਤੁਸੀਂ ਪ੍ਰਗਟ ਹੋ ਜਾਓਗੇ। ਤੁਹਾਡੇ ਜਿਹੜੇ ਪਦਮ ਹੈ ਨਾ, ਜਿਹੜਾ ਚਰਨਾਂ ਵਿੱਚ ਉਹ ਇਹ ਦਰਸਾਉਂਦਾ ਹੈ, ਤੁਹਾਡੀਆਂ ਰੇਖਾ ਐਸੀਆਂ ਹਨ।
ਸਤਿਗੁਰੂ ਨੂੰ ਬੜਾ ਪ੍ਰਸੰਨ ਕੀਤਾ ਉਹਨੇ ਬਚਨ ਕਰਕੇ। ਤੇ ਕਹਿਣ ਸਤਿਗੁਰੂ ਉਹਦੇ ਬਚਨ ਸੁਣ ਕੇ ਨਾ, ਉਦੋਂ ਜਿਵੇਂ ਆਪਾਂ ਕਿਸੇ ਤੋਂ ਸੁਣ ਕੇ ਪ੍ਰਸੰਨ ਹੁੰਦੇ ਹਾਂ, ਸਤਿਗੁਰੂ ਨੇ ਉਹਨੂੰ ਦੇਣ ਦੀ ਕੁਛ ਕੀਤਾ ਵੀ ਇਹਨੂੰ ਕੁਛ ਦੇ ਦਈਏ। ਉਹਨੂੰ ਦੇਣਾ ਚਾਹਿਆ, ਕਹਿਣ ਲੱਗਾ ਮਹਾਰਾਜ ਮੈਂ ਨਹੀਂ ਲੈਣਾ ਤੁਹਾਡੇ ਤੋਂ ਕੁਛ, ਹੁਣ ਨਹੀਂ ਕੁਛ ਲੈਣਾ, ਜਦੋਂ ਪਰ ਤੁਸੀਂ ਪ੍ਰਗਟ ਹੋ ਗਏ ਨਾ, ਪ੍ਰਗਟ ਰੂਪ ਵਿੱਚ ਆ ਜਾਓਗੇ, ਅਵਤਾਰ ਪ੍ਰਗਟ ਹੋ ਗਏ ਜਾਂ ਚੱਕਰਵਰਤੀ ਰਾਜੇ ਬਣ ਜਾਓਗੇ, ਫਿਰ ਤੁਸੀਂ ਆਣਾ, ਫਿਰ ਤੁਹਾਡੇ ਤੋਂ ਮਨ ਮੰਗੀ ਮੁਰਾਦ ਲਵਾਂਗਾ। ਸਤਿਗੁਰੂ ਕਹਿਣ ਲੱਗੇ ਕੋਈ ਗੱਲ ਨਹੀਂ, ਜੇ ਤੇਰੇ ਬਚਨਾਂ ਅਨੁਸਾਰ ਅਸੀਂ ਪ੍ਰਗਟ ਹੋ ਗਏ ਨਾ, ਫਿਰ ਜੋ ਤੂੰ ਚਾਹੇਂਗਾ ਉਹੀ ਤੈਨੂੰ ਦੇ ਦੇਵਾਂਗੇ। ਇੱਕ ਵਾਰੀ ਪਿਆਰ ਨਾਲ ਆਖੋ ਸਤਿਨਾਮ। ਤਾਂ ਸਤਿਗੁਰੂ ਇਹ ਕਹਿ ਕੇ ਜਿਵੇਂ ਆਪਣੇ ਘਰ ਨੂੰ ਵਾਪਸ ਆ ਗਏ। ਆਉਂਦਿਆਂ ਆਉਂਦਿਆਂ ਘਰ ਦੇ ਨੇੜੇ ਹੀ ਥੋੜ੍ਹੀ ਦੂਰ ਪਹਿਲਾਂ ਹੀ, ਬਾਸਰਕੇ ਤੋਂ ਪਹਿਲਾਂ ਹੀ ਇੱਕ ਵੈਰਾਗੀ ਬ੍ਰਹਮਚਾਰੀ ਮਿਲ ਗਿਆ, ਤੇ ਜਿਹੜਾ ਬੜੀ ਸੁੱਚਮਤਾ ਰੱਖਣ ਵਾਲਾ ਸੀ, ਸਤਿਗੁਰੂ ਨੂੰ ਮਿਲ ਗਿਆ। ਸਤਿਗੁਰੂ ਉਹਦੇ ਨਾਲ ਹੀ ਕਥਾ ਵਾਰਤਾ ਕਰਦੇ, ਸੁਣਦੇ, ਸਤ ਸੰਗਤ ਕਰਦੇ, ਉਹਨੂੰ ਘਰ ਲੈ ਆਏ। ਬਾਸਰਕੇ ਪਹੁੰਚ ਗਏ। ਘਰ ਪਹੁੰਚ ਕੇ ਉਹਨੂੰ ਸਤਿਕਾਰ ਨਾਲ, ਆਦਰ ਮਾਣ ਨਾਲ ਬਿਠਾਇਆ ਤੇ ਉਹਨੂੰ ਫਿਰ ਜਲ ਪਾਣੀ ਛਕਾਇਆ, ਭੋਜਨ ਆਦਿਕ ਸੇਵਾ ਕੀਤੀ। ਉਸ ਤੋਂ ਬਾਅਦ ਫਿਰ ਗੱਲਾਂ ਚੱਲ ਪਈਆਂ, ਪੁੱਛਣ ਲੱਗ ਪਏ ਉਹ ਬੈਰਾਗੀ ਮਹਾਤਮਾ ਜਿਹੜੇ ਬ੍ਰਹਮਚਾਰੀ, ਮਹਾਰਾਜ ਤੁਹਾਡਾ ਗੁਰੂ ਕਿਹੜਾ ਹੈ? ਤੁਹਾਡਾ ਸੁਭਾਅ ਬੜਾ ਚੰਗਾ ਹੈ, ਤੁਸੀਂ ਕਿਹਨੂੰ ਗੁਰੂ ਧਾਰਨ ਕੀਤਾ ਹੈ? ਤੁਹਾਡਾ ਗੁਰੂ ਕਿਹੜਾ ਹੈ? ਕਿਉਂਕਿ ਤੁਸੀਂ ਇੰਨੇ ਚੰਗੇ ਹੋ, ਤੁਹਾਡਾ ਗੁਰੂ ਤਾਂ ਬਹੁਤ ਚੰਗਾ ਹੋਏਗਾ। ਤਾਂ ਸਤਿਗੁਰੂ ਉਸ ਵੇਲੇ ਕਹਿਣ ਲੱਗੇ ਵੀ ਮੇਰੇ ਮਨ ਵਿੱਚ ਗੁਰੂ ਦੇ ਪ੍ਰਤੀ ਇੱਛਾ ਤਾਂ ਬਹੁਤ ਹੈ, ਗੁਰੂ ਧਾਰਨ ਪ੍ਰਤੀ ਮੈਂ ਭਾਲ ਵੀ ਕਰ ਰਿਹਾ, ਪਰ ਮੈਨੂੰ ਕੋਈ ਪੂਰਾ ਗੁਰੂ ਲੱਭਿਆ ਨਹੀਂ, ਇਸ ਕਰਕੇ ਮੈਂ ਅਜੇ ਗੁਰੂ ਧਾਰਨ ਨਹੀਂ ਕੀਤਾ। ਇੱਕ ਵਾਰੀ ਪਿਆਰ ਨਾਲ ਆਖੋ, ਮੈਂ ਗੁਰੂ ਧਾਰਨ ਨਹੀਂ ਕੀਤਾ। ਤਾਂ ਉਹ ਵੈਰਾਗੀ ਜਿਹੜਾ ਬ੍ਰਹਮਚਾਰੀ ਸੀ, ਉਹ ਬੜਾ ਦੁਖੀ ਹੋਇਆ ਮਨੋਂ। ਕਹਿਣ ਲੱਗਾ ਓਹੋ, ਤੁਸੀਂ ਗੁਰੂ ਧਾਰਨ ਨਹੀਂ ਕੀਤਾ? ਸਤਿਗੁਰੂ ਨੇ ਬਾਣੀ ਵਿੱਚ ਲਿਖਿਆ, ਸਤਿਗੁਰੂ ਬਾਝੋਂ ਗੁਰ ਨਹੀਂ ਕੋਈ, ਨਿਗੁਰੇ ਕਾ ਹੈ ਨਾਉ ਬੁਰਾ। ਸਤਿਗੁਰੂ ਆਪ ਕਹਿੰਦੇ ਹਨ ਕਿ ਸਤਿਗੁਰ ਤੋਂ ਬਿਨਾਂ ਗੁਰੂ ਕੋਈ ਨਹੀਂ, ਤੇ ਗੁਰੂ ਜਿਹੜਾ ਬੰਦਾ ਨਿਗੁਰਾ ਹੈ, ਜਿਹਨੇ ਗੁਰੂ ਨਹੀਂ ਨਾ ਧਾਰਨ ਕੀਤਾ, ਉਹਦਾ ਨਾਮ ਲੈਣਾ ਵੀ ਬੁਰਾ ਹੈ।
ਜਿਹਨੇ ਗੁਰੂ ਨਹੀਂ ਧਾਰਨ ਕੀਤਾ, ਗੁਰੂ ਉਹਦਾ ਨਾਮ ਲੈਣਾ ਵੀ ਬੁਰਾ ਹੈ। ਨਿਗੁਰੇ ਕਾ ਹੈ ਨਾਮ ਬੁਰਾ, ਉਹਦਾ ਨਾਮ ਹੀ ਨਾ ਲਓ ਜਿਹੜਾ ਬੰਦਾ ਨਿਗੁਰਾ ਹੈ। ਤਾਂ ਉਹ ਬੈਰਾਗੀ ਬ੍ਰਹਮਚਾਰੀ ਮਨ ਵਿੱਚ ਬੜਾ ਦੁਖੀ ਹੋਇਆ, ਕਹਿਣ ਲੱਗਾ, ਉਹ ਤੁਸੀਂ ਨਿਗੁਰੇ ਹੋ, ਅਜੇ ਗੁਰੂ ਨਹੀਂ ਧਾਰਨ ਕੀਤਾ, ਇੰਨੀ ਵਾਰੀ ਤੁਸੀਂ ਜਾਏ ਹਰਿਦੁਆਰ ਇਸ਼ਨਾਨ ਕਰ ਆਏ, ਪਰ ਗੁਰੂ ਨਹੀਂ ਧਾਰਨ ਕੀਤਾ। ਉਹ ਮੇਰਾ ਤਾਂ ਜਿੰਨਾ ਕੀਤਾ ਹੋਇਆ ਦਾਨ ਪੁੰਨ ਵਰਤ ਰੱਖੇ ਹੋਏ, ਜਿੰਨੇ ਇਸ਼ਨਾਨ ਹਨ, ਜੋ ਮੈਂ ਕਰਮ ਕੀਤੇ ਨੇ ਸਾਰੇ ਨਿਸ਼ਫਲ ਹੋ ਗਏ। ਮੈਂ ਤੁਹਾਡੇ ਹੱਥੋਂ ਖਾ ਪੀ ਲਿਆ, ਮੇਰਾ ਸਾਰਾ ਜਨਮ ਹੀ ਭ੍ਰਿਸ਼ਟ ਹੋ ਗਿਆ, ਕਿਉਂਕਿ ਨਿਗੁਰੇ ਦੇ ਹੱਥੋਂ ਖਾ ਲਿਆ। ਇੱਕ ਵਾਰੀ ਪਿਆਰ ਨਾਲ ਆਖੋ ਸਤਨਾਮ। ਇਹ ਮੈਂ ਆਪਣੇ ਕੋਲੋਂ ਕੁਛ ਨਹੀਂ ਕਹਿ ਰਿਹਾ, ਤੁਸੀਂ ਪੜ੍ਹ ਕੇ ਦੇਖੋ ਇਤਿਹਾਸ ਧੰਨ ਗੁਰੂ ਅਮਰਦਾਸ ਸਾਹਿਬ ਜੀ ਮਹਾਰਾਜ, ਉਹਦੇ ਵਿੱਚ ਸਾਰਾ ਆਏਗਾ। ਤਾਂ ਉਸ ਵੇਲੇ ਉਹ ਬੈਰਾਗੀ ਇਹ ਗੱਲ ਕਹਿ ਕੇ ਨਾ ਗੁੱਸੇ ਨਾਲ ਘਰੋਂ ਨਿਕਲ ਗਿਆ। ਸਤਿਗੁਰ ਨੇ ਬੜੀਆਂ ਆਵਾਜ਼ਾਂ ਮਾਰੀਆਂ ਵੀ ਠਹਿਰੋ ਤਾਂ ਸਹੀ, ਪਰ ਉਹ ਰੁਕਿਆ ਨਹੀਂ। ਕਹਿਣ ਲੱਗਾ, ਤੁਸੀਂ ਤਾਂ ਮੇਰਾ ਜਨਮ ਹੀ ਭ੍ਰਿਸ਼ਟ ਕਰ ਦਿੱਤਾ। ਇਹ ਗੱਲ ਸੁਣ ਕੇ ਉਹ ਧੰਨ ਗੁਰੂ ਨਾਨਕ ਗੁਰੂ ਅਮਰਦਾਸ ਸਾਹਿਬ ਜੀ ਮਹਾਰਾਜ ਦਾ ਜਿਹੜਾ ਹੈ ਨਾ ਮਨ ਬੜਾ ਦੁਖੀ ਹੋਇਆ, ਬਈ ਉਹ ਵੀ ਇਹ ਗੱਲ ਹੈ ਵੀ ਮੈਂ ਗੁਰੂ ਨਹੀਂ ਧਾਰਨ ਕੀਤਾ, ਤੇ ਉਹਦਾ ਮਨ ਇੰਨਾ ਦੁਖੀ ਤਾਂ ਹੋ ਗਿਆ। ਤਾਂ ਉਸ ਦਿਨ ਤੋਂ ਸਤਿਗੁਰੂ ਜੀ ਦੀ ਲਗਨ ਜਿਹੜੀ ਹੈ ਨਾ ਗੁਰੂ ਧਾਰਨ ਕਰਨ ਵੱਲ ਲੱਗ ਗਈ, ਹੋਰ ਸਾਰੀਆਂ ਗੱਲਾਂ ਛੱਡ ਦਿੱਤੀਆਂ। 20ਵੀਂ ਵਾਰੀ, 19 ਵਾਰੀ ਪਹਿਲਾਂ ਗਏ, 20ਵੀਂ ਵਾਰੀ ਇਹ ਗੱਲ ਹੋਈ ਤਾਂ ਸਤਿਗੁਰੂ ਨੇ ਫਿਰ ਬਸ ਦਿਨ ਰਾਤ ਪਰਮਾਤਮਾ ਅੱਗੇ ਅਰਦਾਸਾਂ ਕਰਨੀਆਂ ਸ਼ੁਰੂ ਕਰ ਦਿੱਤੀਆਂ, ਹੇ ਦੀਨਾ ਬੰਧੂ, ਮੈਨੂੰ ਸੱਚੇ ਸਤਿਗੁਰ ਦਾ ਮੇਲ ਕਰਾਓ, ਜਿਹਦੇ ਕਰਕੇ ਮੇਰਾ ਆਣਾ ਸਫਲਾ ਹੋ ਜਾਏ, ਮੇਰਾ ਜਨਮ ਸਫਲਾ ਹੋ ਜਾਏ। ਕਿਉਂਕਿ ਜੇ ਮੈਨੂੰ ਗੁਰੂ ਨਹੀਂ ਮਿਲਿਆ ਤਾਂ ਮੇਰਾ ਤਾਂ ਆਣਾ ਹੀ ਸਫਲਾ ਨਹੀਂ ਹੋਇਆ। ਹੁਣ ਦੇਖੋ, ਸਤਿਗੁਰੂ 20 ਵਾਰੀ ਤੀਰਥਾਂ 'ਤੇ ਇਸ਼ਨਾਨ ਕਰ ਆਏ, ਉੱਥੇ ਦਾਨ ਵੀ ਕਰਦੇ ਹਨ, ਪੁੰਨ ਵੀ ਕਰਦੇ ਹਨ, ਵਰਤ ਵੀ ਰੱਖਦੇ ਹਨ, ਪਰ ਫਿਰ ਵੀ ਉਹਨਾਂ ਦਾ ਤੀਰਥਾਂ 'ਤੇ ਜਾਣਾ ਪ੍ਰਵਾਨ ਨਹੀਂ ਗਿਣਿਆ ਗਿਆ। ਉਹਨੂੰ ਕਹਿੰਦੇ ਨਹੀਂ, ਤੁਸੀਂ ਗੁਰੂ ਨਹੀਂ ਨਾ ਧਾਰਨ ਕੀਤਾ, ਤੁਹਾਡਾ ਤੀਰਥਾਂ 'ਤੇ ਗਿਆ ਪ੍ਰਵਾਨ ਨਹੀਂ ਹੋਇਆ, ਫਿਰ ਵੀ ਮੇਰਾ ਜਨਮ ਭ੍ਰਸ਼ਟ ਹੋ ਗਿਆ, ਮੈਂ ਤੁਹਾਡੇ ਹੱਥੋਂ ਲੈ ਕੇ ਖਾ ਲਿਆ। ਤੇ ਸਤਿਗੁਰੂ ਉਹੀ ਗੱਲ ਇੱਥੇ ਧੰਨ ਗੁਰੂ ਨਾਨਕ ਸਾਹਿਬ ਜੀ ਕਹਿੰਦੇ ਨੇ, ਤੀਰਥ ਨਹਾਵਾਂ ਜੇ ਤਿਸ ਭਾਵਾਂ ਵਿਣ ਭਾਣੇ ਕੇ ਨਾਹਿ ਕਰੀ। ਕਿਉਂਕਿ ਜੇ ਤੀਰਥਾਂ ਤੇ ਮੈਂ ਤਾਂ ਇਸ਼ਨਾਨ ਕਰਾਂ ਜੇ ਤੀਰਥ ਇਸ਼ਨਾਨ ਕਰਕੇ ਉਹਨੂੰ ਭਾ ਜਾਵਾਂ। ਹੁਣ ਬੰਦਾ ਗੁਰੂ ਵਾਲਾ ਤਾਂ ਬਣੇ ਨਾ, ਨਾਮ ਜਪੇ ਨਾ, ਨਿਤਨੇਮ ਕਰੇ ਨਾ, ਤੇ ਹਰ ਮਹੀਨੇ ਕਹੇ ਮੈਂ ਜਾ ਕੇ ਬਈ ਦਰਬਾਰ ਸਾਹਿਬ ਇਸ਼ਨਾਨ ਕਰ ਆਉਣਾ, ਮੇਰੇ ਤਾਂ ਪਾਪ ਸਾਰੇ ਲੱਥ ਜਾਂਦੇ ਹਨ। ਇਸ ਤਰ੍ਹਾਂ ਨਹੀਂ ਹੁੰਦਾ, ਇਸ ਤਰ੍ਹਾਂ ਕਦੇ ਵੀ ਨਹੀਂ ਹੁੰਦਾ। ਤੁਸੀਂ ਭਾਵੇਂ ਜਿੰਨਾ ਮਰਜ਼ੀ ਦਾਨ ਪੁੰਨ ਕਰੀ ਆਓ, ਰੋਜ਼ ਦਰਬਾਰ ਸਾਹਿਬ ਇਸ਼ਨਾਨ ਕਰੀ ਆਓ, ਕਿਤੇ ਵੀ ਜਾ ਕੇ ਹਰਿਦੁਆਰ ਜਾ ਕੇ ਮਹੀਨੇ ਬਾਅਦ ਇਸ਼ਨਾਨ ਕਰਾਓ, 6 ਮਹੀਨੇ ਬਾਅਦ ਕਰਾਓ, ਨਹੀਂ, ਇਸ ਤਰ੍ਹਾਂ ਨਹੀਂ ਹੈ ਕੁਛ ਵੀ, ਐਵੇਂ ਭਰਮ ਹੀ ਹਨ। ਸਤਿਗੁਰ ਕਹਿੰਦੇ ਨੇ ਬਾਣੀ ਵਿੱਚ, ਕਿਉਂਕਿ ਸਤਿਗੁਰ ਦੀ ਬਾਣੀ ਸੱਤ ਹੈ। ਸਾਹਿਬ ਕਹਿੰਦੇ ਜੇ ਕੁਛ ਮਿਲਦਾ ਵੀ ਹੈ ਇਹਨਾਂ ਵਿੱਚੋਂ ਤਾਂ ਕੀ ਮਿਲਦਾ ਹੈ? ਜਪੁਜੀ ਸਾਹਿਬ ਵਿੱਚ ਹੀ ਤੁਸੀਂ ਪੜ੍ਹਦੇ ਹੋ, ਤੀਰਥ ਤਪ ਦਇਆ ਦਤ ਦਾਨ, ਜੇ ਕੋ ਪਾਵੈ ਤਿਲ ਕਾ ਮਾਨ। ਤੀਰਥ ਇਸ਼ਨਾਨ ਕਰਕੇ, ਤਪ ਕਰਕੇ, ਦਾਨ ਕਰਕੇ, ਦਇਆ ਕਰਕੇ, ਉੱਥੇ ਜਾ ਕੇ ਜੇ ਕੁਛ ਮਿਲਦਾ ਵੀ ਹੈ ਤਾਂ ਤਿਲ ਮਾਤਰ ਮਾਣ ਮਿਲ ਜਾਂਦਾ, ਇੱਜ਼ਤ ਮਿਲ ਜਾਂਦੀ। ਲੋਕੀ ਕਹਿੰਦੇ ਨੇ ਬਈ ਇਹ ਬੜਾ ਭਗਤ ਆਦਮੀ ਹੈ, ਬੜੀ ਵਾਰੀ ਤੀਰਥ ਇਸ਼ਨਾਨ ਕਰ ਆਇਆ। ਪਰ ਸਤਿਗੁਰੂ ਬਾਣੀ ਵਿੱਚ ਹੀ ਕਹਿੰਦੇ ਨੇ, ਲੋਕ ਪਤੀਨੇ ਕਛੂ ਨਾ ਹੋਵੇ, ਨਾਹੀ RAM ਇਆਣਾ। ਅੰਤਰ ਮੈਲ ਜੇ ਤੀਰਥ ਨਹਾਵੈ, ਤਿਸ ਬੈਕੁੰਠ ਨਾ ਜਾਣਾ। ਜੇ ਅੰਦਰ ਮੈਲ ਹੈ, ਬੰਦਾ ਜਾਂਦਾ ਹੈ ਤੀਰਥ ਇਸ਼ਨਾਨ, ਗੰਗਾ ਤੇ ਇਸ਼ਨਾਨ ਕਰਨ ਲਈ, ਉੱਥੇ ਜਾ ਕੇ ਭੈਣਾਂ ਵੱਲ ਭੈੜੀ ਨਜ਼ਰ ਨਾਲ ਹੀ ਦੇਖੀ ਜਾਂਦਾ, ਤਾਂ ਫਿਰ ਤੁਸੀਂ ਕੀ ਸਮਝੋਗੇ ਉਹਨੂੰ ਕੋਈ ਫਲ ਮਿਲੇਗਾ? ਅੰਤਰ ਮੈਲ ਜੇ ਤੀਰਥ ਨਹਾਵੇ, ਤਿਸ ਬੈਕੁੰਠ ਨਾ ਜਾਣਾ। ਸਤਿਗੁਰ ਕਹਿੰਦੇ ਲੋਕ ਪਤੀਨੇ ਕਛੁ ਨਾ ਹੋਵੇ। ਲੋਕਾਂ ਦੇ ਖੁਸ਼ ਹੋਣ ਨਾਲ ਨਹੀਂ ਰੱਬ ਖੁਸ਼ ਹੁੰਦਾ। ਨਾਹੀ RAM ਇਆਣਾ, ਰਾਮ ਜਿਹੜਾ ਉਹ ਅਣਜਾਣ ਨਹੀਂ, ਅੱਲ੍ਹੜ ਨਹੀਂ ਹੈ ਜਿਹੜਾ ਤੁਹਾਡੀਆਂ ਇਹ ਇਹੋ ਜਿਹੀਆਂ ਗੱਲਾਂ ਤੇ ਖੁਸ਼ ਹੋ ਜਾਏਗਾ। ਉਹਨੇ ਤਾਂ ਖੁਸ਼ ਹੋਣਾ ਹੈ ਪ੍ਰੇਮ ਨਾਲ ਉਹਦਾ ਨਾਮ ਜਪਿਆ। ਇੱਕ ਵਾਰੀ ਪਿਆਰ ਨਾਲ ਆਖੋ ਸਤਿਨਾਮ। ਅਗਲੀ ਵਿਚਾਰ ਆਪਾਂ ਕੱਲ੍ਹ ਨੂੰ ਕਰਾਂਗੇ। ਬਸ ਇੰਨੀ ਵਿਚਾਰ ਹੀ ਹਿਰਦੇ ਵਿੱਚ ਵਸ ਜਾਏ, ਸਾਡਾ ਆਣਾ ਸਫਲ ਹੋ ਜਾਏਗਾ। ਆਓ ਕਿਰਪਾ ਕਰੋ, ਆਪਾਂ ਪ੍ਰੇਮ ਨਾਲ ਉਹਦਾ ਨਾਮ ਜਪੀਏ, ਕਿਉਂਕਿ ਨਾਮ ਜਪਿਆਂ ਹੀ ਇਹ ਸਾਡਾ ਜਨਮ ਸਫਲਾ ਹੋਣਾ ਹੈ। ਕਰੋ ਕਿਰਪਾ, ਰਲ ਕੇ ਪੜ੍ਹੋ ਜੀ, ਸਤਿਨਾਮ। ਸਤਿਨਾਮ ਵਾਹਿਗੁਰੂ। ਸਤਿਨਾਮ ਵਾਹਿਗੁਰੂ।
ਸਤਿਨਾਮ ਵਾਹਿਗੁਰੂ। ਸਤਿਨਾਮ ਵਾਹਿਗੁਰੂ। ਸਤਿਨਾਮ ਵਾਹਿਗੁਰੂ। ਹੋਈਆਂ ਭੁੱਲਾਂ ਚੁੱਕਾਂ ਦੀ ਖਿਮਾ ਦਿਓ ਜੀ। ਪਿਆਰ ਸਹਿਤ ਫਤਿਹ ਬੁਲਾਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ